ਆਪਾਂ ਖੜੇ ਆਂ ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਦੀ ਸੋਸਾਇਟੀ ਦੇ ਵਿੱਚ, ਸਟੋਰ ਦੇ ਵਿੱਚ। ਇੱਥੇ ਹੈਗੀ ਹੈ ਜੀ ਕੱਲ੍ਹ ਨੂੰ ਖੇਤੀਬਾੜੀ ਦੇ ਸੰਦਾਂ ਦੀ ਬੋਲੀ, 23 ਤਰੀਕ 10ਵਾਂ ਮਹੀਨਾ 2025 ਨੂੰ ਖੁੱਲੀ ਬੋਲੀ ਆ। ਕੋਈ ਵੀ ਕਿਸਾਨ ਵੀਰ ਆ ਕੇ ਇੱਥੇ ਬੋਲੀ ਲਾ ਸਕਦਾ। ਕਿਹੜੇ ਕਿਹੜੇ ਸੰਦ ਵਿਕਾਊ ਨੇ, ਕਿਹੜਾ ਟਰੈਕਟਰ ਵਿਕਾਊ ਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਟਰੈਕਟਰ ਖੜਾ ਜੀ ਇੱਧਰ ਆਪਣੇ ਪਿੱਛੇ ਮੈਸੀ 9500। ਇੱਕ ਵਾਰੀ ਕੈਮਰਾ ਘੁਮਾ ਦੇ। ਕੱਲ੍ਹ ਨੂੰ ਇਹ ਟਰੈਕਟਰ ਦੀ ਬੋਲੀ ਲੱਗਣੀ ਹੈ ਜੀ ਇੱਥੇ ਪਿੰਡ ਘੁੰਨਸ ਸੋਸਾਇਟੀ ਦੇ ਵਿੱਚ। 9500 ਮੈਸੀ ਹੈ ਜੀ, ਮਾਡਲ ਹੈਗਾ 19, ਟਾਇਰ 95 ਪੈਸੇ ਟਾਇਰ ਪਿਆ ਟਰੈਕਟਰ ਦੇ, ਵੇਟ ਟਰੈਕਟਰ ਦੇ ਲੱਗੇ ਪਏ ਆ। ਟਾਇਰਾਂ ਦੀ ਕੰਡੀਸ਼ਨ ਤੇ ਦਿਖਾ, ਮਾਰ ਦੀਂ ਕੈਮਰਾ। ਟਾਇਰ ਟੂਰ ਪੂਰੇ ਚੰਗੇ ਆ ਟਰੈਕਟਰ ਦੇ, MRF ਦੇ ਟਾਇਰ ਲੱਗੇ ਆ, ਰੰਗ ਪੇਂਟ ਦਾ ਸਾਰਾ ਜੈਨੂਅਨ ਆ ਟਰੈਕਟਰ। 19 ਮਾਡਲ ਆ, ਕਾਪੀ ਬਣੀ ਆ ਟਰੈਕਟਰ ਦੀ 2021 ਦੇ ਵਿੱਚ। ਕਣਕ ਵਾਲੀ ਮਸ਼ੀਨ ਹੋ ਗਈ, ਇਹ ਵਿਕਾਊ ਆ। ਇਹਦੇ ਨਾਲ ਆ ਗਿਆ ਜੀ ਰੀਪਰ, ਇੱਕ ਆ ਵੱਟਾਂ ਪਾਉਣ ਵਾਲਾ ਜਿੰਦਰਾ ਤੇ ਆ ਤਿੰਨ ਰੂਟਾਵੇਟਰ ਨੇ। ਰੂਟਾਵੇਟਰ ਦਿਖਾ ਦੀਂ ਇੱਕ ਵਾਰੀ, ਬਲੇਡ ਬਲੂਡ, ਗੇਅਰ ਗੂਰ ਸਾਰੇ ਕਿਤੇ ਕੈਮਰਾ ਮਾਰ ਦੇ। ਰੂਟਾਵੇਟਰ ਪੂਰੀ ਚਾਲੂ ਕੰਡੀਸ਼ਨ ਦੇ ਵਿੱਚ ਆ, ਕੈਮਰਾ ਸਮਾਰ ਕੇ ਘੁਮਾ ਦੀਂ। ਤੇ ਰੂਟਾਵੇਟਰ, ਤਿੰਨ ਰੂਟਾਵੇਟਰ ਨੇ ਜੀ। ਆ ਪਨੇਸਰ ਦਾ ਪਿਆ, ਸਭ ਤੋਂ ਅੱਗੇ ਪਨੇਸਰ ਦਾ ਆ ਗਿਆ, ਇੱਕ ਵਿਚਾਲੇ ਜਗਤਜੀਤ ਦਾ ਆ ਗਿਆ। ਤਿੰਨੇ ਦੇ ਤਿੰਨੇ ਰੂਟਾਵੇਟਰ ਵਿਕਾਊ ਨੇ। ਕੱਲ੍ਹ ਨੂੰ ਬੋਲੀ ਦੇ ਵਿੱਚ ਪਹੁੰਚਣਾ ਪੈਣਾ। ਤੇ ਹੁਣ ਜਿਹੜੀ ਚੀਜ਼ ਦਾ ਸਭ ਤੋਂ ਵੱਧ ਸਮਾਂ ਹੈਗਾ, ਦੌਰ ਚੱਲਦਾ, ਉਹਦੇ ਕੋਲ ਆ ਜਾ ਕੇਰਾਂ ਕੈਮਰਾ ਲੈ ਕੇ। ਇੱਧਰਲੇ ਪਾਸੇ ਸਾਈਡ ਜਿਹੀ ਤੇ ਲਾਈ ਖੜੀ ਆ ਉਹ। ਆਹ ਖੜਿਆ ਜੀ ਪਲੋ ਹਲ। ਇਹ ਪਲੋ ਹਲ ਵੀ ਬੋਲੀ ਦੇ ਵਿੱਚ ਨੇ, ਇਹ ਦੇਣੇ ਆਗੇ। ਇਧਰਲੇ ਪਾਸੇ ਕੰਡੀਸ਼ਨ ਤੇ ਕੈਮਰਾ ਮਾਰ ਦੇ, ਪਨੇਸਰ ਕੰਪਨੀ ਦੇ ਨੇ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਇਹਨਾਂ ਦੀ। ਕੱਲ੍ਹ ਨੂੰ 23 ਤਰੀਕ ਨੂੰ 11ਵਾਂ ਮਹੀਨਾ 2025 ਪਿੰਡ ਘੁੰਨਸ ਸੋਸਾਇਟੀ ਦੇ ਵਿੱਚ ਮਿੱਤਰੋ ਖੇਤੀਬਾੜੀ ਦੇ ਸੰਦਾਂ ਦੀ ਬੋਲੀ ਆ।